ਇਤਿਹਾਸ ਵੱਲ ਝਾਤੀ ਮਾਰੀਏ ਨਾ, ਰਾਮਚੰਦਰ ਨੂੰ ਬਨਵਾਸ ਹੋ ਗਿਆ 14 ਸਾਲ ਦਾ। ਵਿਛੋੜਾ ਸੀ, ਲੇਕਿਨ ਸਮਾਂ ਬੱਧ ਸੀ, ਸੀਮਤ ਸੀ। 14 ਸਾਲ ਸੀ, ਵਾਪਸ ਪਰਤਣਾ ਸੀ। ਦਸ਼ਰਥ ਨੇ ਮਹਿਲਾਂ ਤੋਂ ਛਾਲ ਮਾਰ ਕੇ ਪੁੱਤਰ ਦੇ ਵਿਯੋਗ ਵਿੱਚ ਜਾਨ ਦੇ ਦਿੱਤੀ। ਪੁੱਤਰ ਦਾ ਵਿਛੋੜਾ ਬਰਦਾਸ਼ਤ ਨਹੀਂ ਕਰ ਸਕਿਆ। ਕੁਰੂਕਸ਼ੇਤਰ ਦੀ ਧਰਤੀ, ਮਹਾਭਾਰਤ ਦਾ ਯੁੱਧ ਹੋ ਰਿਹਾ ਹੈ। ਇੱਕ ਪਾਸੇ ਕੌਰਵ, ਇੱਕ ਪਾਸੇ ਪਾਂਡਵ। ਬੜੇ ਬੜੇ ਮਹਾਬਲੀ, ਬੜੇ ਬੜੇ ਯੋਧੇ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨੇ, ਜੋਗੀ ਜਤੀ ਬ੍ਰਹਮਚਾਰੀ, ਬੜੇ ਬੜੇ ਛਤਰ ਧਾਰੀ, ਛਤਰ ਹੀ ਕੀ ਛਾਇਆ, ਕਈ ਕੋਸ ਲਉ ਚਲਤ ਹੈਂ। ਬੜੇ ਬੜੇ ਰਾਜਨ ਕੇ ਧਾਵਤ ਫਿਰਤ ਦੇਸ, ਬੜੇ ਬੜੇ ਭੂਪਨ ਕੇ ਦਰਪ ਕੋ ਦਲਤ ਹੈਂ। ਬੜੇ ਬੜੇ ਯੋਧੇ, ਬੜੇ ਬੜੇ ਮਹਾਬਲੀ, ਮਾਨ ਸੇ ਮਹੀਪ ਔਰ ਦਲੀਪ ਕੇ ਸੇ ਛਤਰ ਧਾਰੀ। ਭੋਗ ਭੋਗ ਬੜੋ ਅਭਿਮਾਨ ਭੁਜ ਦੰਡ ਕੋ ਕਰਤ ਹੈਂ, ਦਾਰਾ ਸੇ ਦਲੀਸਰ ਦੁਰਯੋਧਨ ਸੇ ਮਾਨ ਧਾਰੀ। ਭੋਗ ਭੋਗ ਭੂਮ ਅੰਤ ਭੂਮ ਹੈ ਭੂਮ ਮੈਂ ਮਿਲਤ ਹੈਂ। ਕੁਰੂਕਸ਼ੇਤਰ ਦੀ ਧਰਤੀ, ਮਹਾਭਾਰਤ ਦਾ ਯੁੱਧ। ਇੱਕ ਪਾਸੇ ਕ੍ਰਿਸ਼ਨ ਸਾਰਥੀ ਬਣ ਕੇ ਪਾਂਡਵਾਂ ਦੀ ਅਗਵਾਈ ਕਰ ਰਿਹਾ ਹੈ, ਦੂਜੇ ਪਾਸੇ ਕੌਰਵ ਨੇ, ਜਿਨ੍ਹਾਂ ਦੇ ਵਿੱਚ ਬੜੇ ਬੜੇ ਯੋਧੇ, ਕਰਨ ਵਰਗੇ, ਭੀਸ਼ਮ ਪਿਤਾਮਾ ਵਰਗੇ, ਆਚਾਰੀਆ ਦਰੋਣ ਵਰਗੇ, ਦੁਰਯੋਧਨ ਵਰਗੇ। ਇਤਿਹਾਸ ਦੱਸਦਾ ਹੈ ਕਿ ਜਦੋਂ ਅਭਿਮਨੂ ਨੂੰ ਚੱਕਰਵਿਊਹ ਵਿੱਚ ਫਸਾ ਲਿਆ ਤੇ ਅਰਜਨ ਦੂਰੀ ਤੇ ਸੀ, ਪਹੁੰਚ ਨਹੀਂ ਸਕਿਆ। ਅਭਿਮਨੂ ਦਾ ਵਧ ਕਰ ਦਿੱਤਾ। ਜਦੋਂ ਇਹ ਖਬਰ ਅਰਜਨ ਤੱਕ ਪਹੁੰਚੀ, ਅਰਜਨ ਨੇ ਤੀਰ ਕਮਾਨ ਹਥਿਆਰ ਸੱਟ ਦਿੱਤੇ। ਕਹਿੰਦਾ, ਮੇਰਾ ਪੁੱਤਰ ਜਿਹੜਾ ਹੈ, ਉਹ ਵੀਰ ਗਤੀ ਨੂੰ ਪ੍ਰਾਪਤ ਹੋ ਗਿਆ, ਹੁਣ ਮੇਰੇ ਜੀਵਨ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਪੁੱਤਰ ਦੀ ਮੌਤ ਸੁਣ ਕੇ ਅਰਜੁਨ ਨੇ ਹਥਿਆਰ ਸੱਟ ਦਿੱਤੇ। ਕ੍ਰਿਸ਼ਨ ਨੇ ਗਿਆਨ ਦਿੱਤਾ, ਮੁੜ ਹਥਿਆਰ ਚੁੱਕਣ ਲਈ ਪ੍ਰੇਰਿਤ ਕੀਤਾ। ਇਹ ਸੀ ਵਿਛੋੜਾ। ਦੂਜੇ ਪਾਸੇ ਦਰੋਣਾਚਾਰੀਆ ਜੋ ਬਹੁਤ ਯੋਧਾ ਸੀ, ਇਹਨਾਂ ਦਾ ਗੁਰੂ ਵੀ ਸੀ, ਸ਼ਸਤਰ ਵਿੱਦਿਆ ਦੋਵਾਂ ਨੂੰ ਆਚਾਰੀਆ ਦਰੋਣ ਨੇ ਸਿਖਾਈ ਸੀ। ਯੁੱਧ ਦਾ ਕੋਈ ਨਤੀਜਾ ਨਾ ਨਿਕਲਦਾ ਵੇਖ ਉਹਨਾਂ ਨੇ ਕਿਹਾ, ਜਦ ਤੱਕ ਦਰੋਣਾਚਾਰੀਆ ਵਿੱਚੋਂ ਨਹੀਂ ਹਟਦੇ, ਯੁੱਧ ਜਿੱਤਿਆ ਨਹੀਂ ਜਾ ਸਕਦਾ। ਤਾਂ ਕੂਟਨੀਤਕ ਚਾਲ ਚੱਲੀ ਕਿ ਦਰੋਣਾਚਾਰੀਆ ਦਾ ਪੁੱਤਰ ਜਿਹੜਾ ਹੈ ਅਸ਼ਵੱਥਾਮਾ, ਬੜਾ ਯੋਧਾ ਹੈ, ਉਹਦੀ ਮੌਤ ਦੀ ਖਬਰ ਕਿਵੇਂ ਨਾ ਕਿਵੇਂ ਆਚਾਰੀਆ ਦਰੋਣ ਦੇ ਕੰਨਾਂ ਤੱਕ ਪਹੁੰਚਾਈ ਜਾਵੇ, ਉਹ ਬਲਹੀਣ ਹੋ ਜਾਏਗਾ। ਉਹਨਾਂ ਨੇ ਕਿਹਾ, ਕਿਸੇ ਦੀ ਪਹੁੰਚਾਈ ਹੋਈ ਖਬਰ ਨੂੰ ਉਹ ਸੱਚ ਨਹੀਂ ਮੰਨੇਗਾ। ਪਾਂਡਵਾਂ ਦਾ ਜਿਹੜਾ ਧਰਮ ਪੁੱਤਰ ਸੀ, ਉਹਨੂੰ ਕਿਹਾ ਕਿ ਤੁਸੀਂ ਬੋਲੋਗੇ ਤਾਂ ਉਹ ਸਮਝ ਜਾਏਗਾ ਕਿ ਇਹ ਸੱਚ ਹੈ। ਤਾਂ ਉਹਨੇ ਕਿਹਾ ਕਿ ਇਹ ਝੂਠੀ ਖਬਰ ਫੈਲਾਉਣ ਲਈ ਮੈਂ ਤਿਆਰ ਨਹੀਂ, ਮੈਂ ਜ਼ਿੰਦਗੀ ਵਿੱਚ ਝੂਠ ਨਹੀਂ ਬੋਲਿਆ, ਮੈਂ ਇਹ ਝੂਠ ਨਹੀਂ ਬੋਲ ਸਕਦਾ। ਤਾਂ ਉਹਨਾਂ ਕਿਹਾ ਕਿ ਚਲੋ ਠੀਕ ਹੈ। ਇੱਕ ਹਾਥੀ ਦਾ ਨਾਂ ਅਸ਼ਵੱਥਾਮਾ ਰੱਖਿਆ। ਉਹਨਾਂ ਨੇ ਕਿਹਾ ਕਿ ਅਸੀਂ ਹਾਥੀ ਦਾ ਵੱਧ ਕਰਾਂਗੇ, ਤੁਸੀਂ ਇਹ ਤਾਂ ਕਹਿ ਸਕਦੇ ਹੋ ਨਾ ਕਿ ਇਹਦਾ ਨਾਂ ਅਸ਼ਵੱਥਾਮਾ ਹਤੋ। ਉਹਨੇ ਕਿਹਾ, ਲੇਕਿਨ ਅਸ਼ਵੱਥਾਮਾ ਮੈਂ ਨਾਲ ਇਹ ਵੀ ਕਹਾਂਗਾ ਕਿ ਨਰੋ ਨਹੀਂ ਕੁੰਚਰੋ। ਉਹਨਾਂ ਨੇ ਕਿਹਾ, ਠੀਕ ਹੈ, ਕਹਿ ਦੇਣਾ। ਉਸ ਹਾਥੀ ਦਾ ਵੱਧ ਕੀਤਾ ਤੇ ਉੱਚੀ ਉੱਚੀ ਰੌਲਾ ਪਾਇਆ ਕਿ ਅਸ਼ਵੱਥਾਮਾ ਦੀ ਮੌਤ ਹੋ ਗਈ ਹੈ, ਹਤੋ। ਜਦੋਂ ਉਹਨੇ ਅਗਲੀ ਗੱਲ ਕਹਿਣੀ ਸੀ ਨਾ ਕਿ ਨਰੋ ਨਹੀਂ ਕੁੰਚਰੋ, ਤਾਂ ਉਹਨਾਂ ਨੇ ਇੰਨੇ ਢੋਲ ਢਮੱਕੇ ਵਜਾ ਦਿੱਤੇ, ਤੂਤੀਆਂ ਵਾਜੇ ਵਜਾ ਦਿੱਤੇ, ਨਰਸਿੰਗੇ ਵਜਾ ਦਿੱਤੇ ਕਿ ਉਹ ਜਿਹੜੀ ਖਬਰ ਸੀ ਅਗਲੀ, ਉਹ ਉਹਨਾਂ ਦੀ ਆਵਾਜ਼ ਵਿੱਚ ਦਬ ਕੇ ਰਹਿ ਗਈ। ਦਰੋਣਾਚਾਰੀਆ ਦੀ ਕੰਨਾਂ ਦੇ ਵਿੱਚ ਜਦੋਂ ਇਹ ਪਿਆ ਨਾ ਕਿ ਅਸ਼ਵੱਥਾਮਾ ਦਾ ਵੱਧ ਹੋ ਗਿਆ ਹੈ, ਤਾਂ ਉਹਨੇ ਹਥਿਆਰ ਧਰਤੀ ਤੇ ਸੱਟ ਕੇ ਬਹਿ ਗਿਆ। ਤਾਂ ਕ੍ਰਿਸ਼ਨ ਨੇ ਅਰਜਨ ਨੂੰ ਕਿਹਾ ਕਿ ਹੁਣ ਚਲਾ ਦੇ ਤੀਰ। ਆਚਾਰੀਆ ਦਰੋਣ ਦਾ ਵੱਧ ਕੀਤਾ ਇਸ ਤਰ੍ਹਾਂ। ਆਪਣੇ ਪੁੱਤਰ ਦੀ ਇਸ ਖਬਰ ਨੂੰ ਉਹ ਬਰਦਾਸ਼ਤ ਨਹੀਂ ਕਰ ਸਕਿਆ। ਇਹ ਹੈ ਵਿਛੋੜਾ। ਲੇਕਿਨ ਗੁਰਮਤਿ, ਗੁਰਸਿੱਖੀ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਜਦੋਂ ਖਬਰ ਲੱਗੀ ਕਿ ਗੜ੍ਹੀ ਚਮਕੌਰ ਦੇ ਅੰਦਰ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਸਰਹੰਦ ਦੀਆਂ ਨੀਹਾਂ ਦੇ ਵਿੱਚ ਦੋਵੇਂ ਸਾਹਿਬਜ਼ਾਦੇ ਸ਼ਹਾਦਤ ਨੂੰ ਪ੍ਰਾਪਤ ਹੋ ਗਏ ਨੇ, ਤਾਂ ਸਤਿਗੁਰੂ ਨੇ ਕਿਹਾ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਹੱਠ ਖੇੜਿਆਂ ਦਾ ਰਹਿਣਾ। ਸ਼ੁਕਰ ਕੀਤਾ ਅਕਾਲ ਪੁਰਖ ਦਾ। ਇਹ ਹੈ ਗੁਰਸਿੱਖੀ।